ਭਰਪੂਰ ਰਾਮ ਨਾਮ ਦੇਵ ਮੈਂ ਸੂਰ, ਨਾਇ ਲਿਆ ਗ੍ਰਥ ਜਾਏ, ਨਾਨਕ ਕਉ ਮੁਕਤ ਪਾਏ। ਵਿਚ ਮੈਂ ਜੋਤ ਸ੍ਰੀ ਚੰਦਰਾ, ਕਾਮ ਸੰਜਾਤ ਕੋ ਭਇਆ। ਕਾਲ ਜਾਤ ਕੋ ਪੀ ਲਿਆ, ਬਿਨਾ ਗੁਣ ਮੈਂ ਰੰਗਿਆ। ਕਲ ਮੈਂ ਵੇਦ ਖਤਮ ਹੋਆ, ਨਾਮ ਜਾਈ ਅਲੋਪਿਆ। ਨੀਲ ਬਸਤਰ ਕਪੜੇ ਪਹਿਰੇ, ਤੁਰਕ ਪਠਾਣੇ ਅੰਮ੍ਰਿਤ ਕੀਆ। ਚਾਰੇ ਵੇਦ ਹੋਏ ਸਚਿਆਰ, ਪੜੈ ਗੁਣ ਚਾਰ ਵਿਚਾਰ। ਪਾਉ ਕਰਨੇ ਸਚਾਰ, ਤੋ ਨਾਨਕ ਮੁਕਤ ਤਰ ਪਾਏ। ਪੌੜੀ ਸਤਿਗੁਰ ਵਿਟਵਾਰਿਆ, ਨਿਤ ਮਿਲਿਐ ਖਸਮ ਸਮਾਲਿਆ। ਸਤਿਗੁਰ ਜਨ ਨਿਰੰਜਿਆ, ਇਨ ਬਿਗੜੀ ਜਗਤ ਨਿਹਾਲਿਆ। ਖਸਮ ਵਿਚਾਰੇ ਡੋਬੇ ਸੇ ਮਨ ਜਾਲਿਆ। ਸਤਿਗੁਰੈ ਹੋਇ ਪਾਰ ਵਿਰਲੇ ਕਿਨ ਵਿਚਾਰਿਆ। ਕਥਿ ਪਾਰ ਪਾਰ ਉਤਾਰਿਆ, ਪਾਰ ਉਤਾਰਿਆ, ਪਾਰ ਉਤਾਰਿਆ। ਬਿਨ ਹਰ ਨਾਮ ਨਾ ਚੇਤਿਓ, ਸੇ ਕਾਹੇ ਜਨਮ ਲਾਏ ਰਾਮ ਰਾਜੇ। ਇਹੋ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬੰਦਾ ਸਭ ਰਾਏ। ਗੁਣਵਤ ਹਰ ਨਾਮ ਨਾ ਦੀਜਿਓ, ਅੱਗੇ ਮੁਖਾ ਖਾਏ।
ਚਲੋ ਉੱਥੇ ਤੋਂ ਪਤਾ ਕਰਾਂਗੇ ਬਾਹਰ ਫਿਰ ਚਾਹ ਪਾਣੀ ਪੀ ਕੇ।
ਮਨ ਭੁਖਾ ਨੂੰ ਫਿਰ ਜਨਮ ਹੈ, ਨਾਨਕ ਹਰ ਭਏ ਜੀ ਹਰ ਪਾਏ।
ਸ਼ਲੋਕ ਮਹਲਾ ਪਹਿਲਾ। ਸਿਮਰ ਸਰਾਹਿਲਾ ਰਗਤ ਮੰਦ ਹੋਏ ਦਿਆਲੇ ਉਸ ਤਰੇ ਜਾਇ ਆਸੇ ਕਿਤ। ਫਲ ਫਿਕੇ ਫੁਲ ਕੇ ਕਮ ਨਾਵੇ ਪਤ। ਵੇਖਤ ਨੇਵੇ ਨਾਨਕਾ ਤੁਮ ਚੰਗਿਆਈਆਂ ਕਤ। ਸਭ ਕੋ ਨਿਵੇ ਆਪੋ ਪਰ ਕੋ ਨਿਵੇ ਨਾ ਕੋਏ। ਤਰਤ ਰਾਜ ਤੋਲੇ ਸੋ।
ਅੰਦਰ ਫੋਟੋ ਖਿੱਚ ਲੈ, ਵੀਡੀਓ ਬਣਾ ਲੈ, ਕਹਿੰਦਾ ਰਹਿਣ ਦੇ।
ਕੌਣ ਆਦਾ?
ਲਪਟ ਗਿਆ ਮੈਂ ਨਾਮਿਆ ਰਾਜ ਨਾਲ।
ਹੈ। ਮੈਂ ਕਹਿੰਦਾ ਵੀਡੀਓ ਬਣਾ ਲੈ, ਕਹਿੰਦਾ ਕੁਛ ਮੈਂ ਵੀ ਨਹੀਂ ਬਣਾਉਂਦਾ।
ਤਕ ਪਾਉ ਕਤੀਐ ਬਹੁ ਮਟਿਆਏ।
ਅੰਦਰ ਬਣਾ ਲੈਂਦਾ ਫਾਇਦਾ ਹੀ।
ਕੋ ਬਕਰਾ ਰਣ ਖਾਇਆ, ਸੋ ਕੋ ਆਖੇ ਪਾਏ।
ਆ ਜਾ ਓਏ।
ਹੋਏ।
ਇਹ ਵੀ ਪੁਰਾਤਨ ਖੂਹ ਜਿੱਥੇ ਗੁਰੂ ਸਾਹਿਬ ਨੇ ਆਣ ਕੇ ਇੱਥੇ ਇੱਕ ਦਰਖਤ ਹੁੰਦਾ ਸੀ। ਇਹ ਪੁਰਾਤਨ ਖੂਹ ਹੈ ਜਿਹੜਾ ਗੁਰਦੁਆਰਾ ਮਨਮਾੜ ਸਾਹਿਬ ਵਿਖੇ ਹੈ।
ਕਿਰਪਾ ਕਰੇ ਤਾਂ ਸਰਬ ਜਿਸਨੋ।
ਇਹ ਉਹ ਇਤਿਹਾਸਕ ਖੂਹ ਹੈ ਜਿਸ ਵਿੱਚ ਨਿਸ਼ਾਨੀ ਦੱਸ ਕੇ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਉੱਨੀ ਸੌ ਇਕੱਤੀ ਵਿੱਚ ਇਸ ਗੁਰਦੁਆਰਾ ਸਾਹਿਬ ਜੀ ਨੂੰ ਪ੍ਰਗਟ ਕੀਤਾ ਤੇ ਇਸ ਖੂਹ ਦੇ ਅੰਦਰੋਂ ਬਾਲਾ ਰਾਓ, ਰੁਸਤਮ ਰਾਓ ਦੇ ਕੰਗਣ ਨਿਕਲੇ ਸਨ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਇਹ ਉਹ ਇਤਿਹਾਸਕ ਪਿੱਪਲ ਹੈ ਜਿਸ ਥੱਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਤਾਰਾਂ ਸੌ ਅੱਠ ਵਿੱਚ ਬਾਲਾ ਰਾਓ ਤੇ ਰੁਸਤਮ ਰਾਓ ਦੋਨਾਂ ਰਾਜਿਆਂ ਨੂੰ ਪੂਨੇ ਦੀ ਸਤਾਰੇ ਜੇਲ੍ਹ ਚੋਂ ਰਿਹਾ ਕਰਵਾ ਕੇ ਇਸ ਪਿੱਪਲ ਦੇ ਹੇਠਾਂ ਉਤਾਰੇ ਸਨ ਅਤੇ ਉਪਦੇਸ਼ ਕੀਤਾ ਕਿ ਨਾਮ ਜਪਣਾ ਤੇ ਪੂਜਾ ਨਹੀਂ, ਪਰ ਨਾਮ ਜਪਣਾ ਤੇ ਪਰਜਾ ਨੂੰ ਚੰਗੇ ਢੰਗ ਨਾਲ ਚਲਾਉਣਾ। ਤੇ ਉੱਨੀ ਸੌ ਇਕੱਤੀ ਵਿੱਚ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਇਸ ਪਿੱਪਲ ਦੇ ਹੇਠਾਂ ਤਪ ਕੀਤਾ ਸੀ। ਇੱਧਰ ਲੰਗਰ ਹਾਲ ਦੀ ਰਸੋਈ ਹੈ ਜੀ। ਉਹ ਹੀ ਰਸਤਾ ਉੱਧਰੋਂ ਹੋ ਗਿਆ, ਇੱਧਰੋਂ ਬੰਦ ਹੈ। ਇਹ ਕੜੇ ਨੇ ਜਿਹੜੇ ਖੂਹ ਦੇ ਵਿੱਚੋਂ ਨਿਕਲੇ ਸੀ। ਉੱਪਰਲੇ ਰੁਸਤਮ ਰਾਓ, ਬਾਲਾ ਰਾਓ ਜੀ ਦੇ ਥੱਲੇ ਬਾਬਾ ਨਿਧਾਨ ਸਿੰਘ ਜੀ ਦਾ। ਉਹ ਵੇਖੋ, ਉਹ ਨੇ ਕੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।